ਹਾਂ ਵੀ ਚੋਬਰੋ, ਕੀ ਹਾਲ ਏ? ਠੀਕ ਹੋ? ਤੇ ਬਾਈ ਰਾਤੀ ਅਸਲੀ ਏਅਰਪੋਰਟ ਮਤਲਬ ਹਰਿਦੁਆਰ ਪਹੁੰਚੇ ਸੀਗੇ ਤੇ ਆਹ ਅਗਲਾ ਦਿਨ ਵਾ। ਤੇ ਬਾਈ ਰਾਤੀ 11 ਵਜੇ ਪਹੁੰਚੇ ਸੀਗੇ ਤੇ ਅਗਲੇ ਨੇ 7 ਵਜੇ ਠਾ ਲਿਆ, ਕਿਉਂਕਿ ਫਾਈਨਲ ਡੈਸਟੀਨੇਸ਼ਨ ਕਨਖਲ ਜਾਣਾ ਸੀਗਾ ਅੱਜ। ਤੇ ਬਾਈ ਸਵੇਰੇ ਸਵੇਰੇ ਚਾਹ ਪੀਤੇ ਬਿਨਾਂ ਹੀ ਲੈ ਕੇ ਬਾਬੇ ਦੇ ਨਾਂ ਗੱਡੀ ਦਾ ਗੇਅਰ ਲਾ ਲਿਆ ਵਾ, ਕਿਉਂਕਿ ਕਨਖਲ ਪਹੁੰਚ ਕੇ ਪਾਰਕਿੰਗ ਚ ਲਾ ਕੇ ਗੱਡੀ ਫੇਰ ਪੀਵਾਂਗੇ ਆਰਾਮ ਨਾਲ। ਤੇ ਲਓ ਵੀ ਗੱਡੀ ਪਾਰਕਿੰਗ ਚ ਲਾ ਕੇ ਹੁਣ ਸਿੱਧਾ ਚਾਹ ਦੇ ਦੁਆਲੇ ਹੋਣਾ, ਫੇਰ ਅਗਾਂਹ ਖੁੱਲਣਗੀਆਂ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਤੁਹਾਨੂੰ ਆਹ ਗੱਡੀ ਦਿਖਾਊਂਗਾ ਰਾਜਸਥਾਨ ਦੀ, ਮੈਂ ਕਿਹਾ ਓਕੇ ਰਿਪੋਰਟ ਤਿਆਰ ਹੋਈ ਪਈ ਅੰਦਰੋਂ। ਤੇ ਇਹ ਵੀ ਗੱਡੀ ਹਜੇ ਹੁਣੇ ਪਹੁੰਚੀ ਆ, ਤਾਂ ਕਰਕੇ ਪਾਇਲਟ ਸਾਹਿਬ ਨਾਲ ਹੀ ਆ ਗਏ ਚਾਹ ਪੀਣ ਲਈ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਕੱਪੜੇ ਚੱਕ ਕੇ ਅਸੀਂ ਚੱਲੇ ਆਂ ਘਾਟ ਵੱਲ ਨੂੰ ਇਸ਼ਨਾਨ ਕਰਨ, ਮਤਲਬ ਗੰਗਾ ਕਿਨਾਰੇ। ਤੇ ਬਾਈ ਰੂਮ 'ਚੋਂ ਮੂੰਹ ਧੋ ਕੇ ਇਦਾਂ ਹੀ ਨਿਕਲੇ ਹੋਏ ਸੀ, ਨਾਲੇ ਇਸ਼ਨਾਨ ਹੋ ਜੂ, ਨਾਲੇ ਗੰਗਾ ਮਈਆ ਦਾ ਆਸ਼ੀਰਵਾਦ ਲੈ ਲਾਂਗੇ। ਤੇ ਇਸ਼ਨਾਨ ਵਗੈਰਾ ਕਰਨ ਤੋਂ ਬਾਅਦ ਚੱਲੇ ਆਂ ਵਾਪਸ ਗੱਡੀ ਵੱਲ ਨੂੰ। ਬਾਈ ਇੱਥੇ ਆਹ ਵਾਲਾ ਮੇਲਾ ਇੱਥੇ ਨਾਰਮਲ ਲੱਗਾ ਹੀ ਰਹਿੰਦਾ ਵਾ। ਤੇ ਹੁਣੇ ਹੁਣੇ ਬਾਈ ਕਾਵੜ ਯਾਤਰਾ ਲੰਘ ਕੇ ਗਈ, ਉਹ ਰਸ਼ ਤੇ ਉੱਥੇ ਹੁੰਦਾ, ਤਿਲ ਸਿੱਟਣ ਲਈ ਜਗ੍ਹਾ ਨਹੀਂ ਹੁੰਦੀ ਆਹ ਵਾਲੀ ਜਗ੍ਹਾ ਤੇ। ਤੇ ਬਾਈ ਹਰੇਕ ਧਾਰਮਿਕ ਜਗ੍ਹਾ ਤੇ 19-21 ਤੁਹਾਨੂੰ ਪਤਾ ਮਾੜਾ ਮੋਟਾ ਹੁੰਦਾ ਰਹਿੰਦਾ, ਤਾਂ ਹਰੇਕ ਬੰਦੇ ਤੇ ਛੇਤੀ ਵਿਸ਼ਵਾਸ ਨਾ ਕਰਿਓ। ਤੇ ਜਾਂਦੇ ਜਾਂਦੇ ਅਸੀਂ ਕਿਹਾ ਇੱਕ ਫਰੂਟ ਚਾਟ ਹੀ ਖਾ ਲਈਏ। ਬਾਕੀ ਸਵੇਰੇ ਸਵੇਰੇ ਤੁਹਾਨੂੰ ਪਤਾ ਕੋਈ ਖਾਣ ਨੂੰ ਦਿਲ ਵੀ ਨਹੀਂ ਕਰਦਾ, ਤੇ ਜੇ ਹੁਣੇ ਤੁਰਨਾ ਹੈ ਚੱਲ ਢਿੱਡ ਵਿੱਚ ਹੋਊਗਾ ਤਾਂ ਸਹੀ ਕੁਛ। ਤੇ ਨਾਲ ਦੇ ਬਾਊ ਜੀ ਕਹਿੰਦੇ ਹੁਣ ਖੀਰੇ ਵੀ ਖਾਣੇ ਆ। ਤੇ ਪਾਰਕਿੰਗ 'ਚ ਪਹੁੰਚ ਕੇ ਅਸੀਂ ਸਲਾਹ ਬਣਾਈ ਕਿ ਚਾਹ ਇੱਕ ਵਾਰੀ ਹੋਰ ਪੀ ਲੈਂਦੇ ਆ। ਤੇ ਬਾਈ ਇਹ ਪਾਰਕਿੰਗ ਦੇ ਥੱਲੇ ਦੋ ਤਿੰਨ ਦੁਕਾਨਾਂ ਬਣੀਆਂ ਹੋਈਆਂ ਚਾਹ ਵਗੈਰਾ ਪੀਣ ਲਈ, ਸਾਰੇ ਡਰਾਈਵਰ ਜਿੱਥੋਂ ਚਾਹ ਪੀ ਕੇ ਜਾਂਦੇ ਆ। ਤੇ ਬਾਈ ਚਾਹ ਵਗੈਰਾ ਪੀਣ ਤੋਂ ਬਾਅਦ ਆ ਜਾਓ, ਹੁਣ ਤੁਹਾਨੂੰ ਰਾਜਸਥਾਨ ਵਾਲੀ ਗੱਡੀ ਦਾ ਇੰਟੀਰੀਅਰ ਦਿਖਾਉਂਦੇ ਆ। ਤੇ ਕਰੋ ਚੈੱਕ ਬਾਈ ਗੱਡੀ ਦਾ ਇੰਟੀਰੀਅਰ। ਬਾਈ ਇਹ ਇੱਕ ਸੀਟ ਬਾਈ ਨੇ 37,000 ਦੀ ਲਵਾਈ ਹੋਈ ਹੈ। ਤੇ ਗੱਡੀ ਵਿੱਚ ਕੁੱਲ ਸੀਟਾਂ ਹੈਗੀਆਂ ਵਾ 12। ਵੈਸੇ ਕੰਪਨੀ ਵੱਲੋਂ ਇਹ ਗੱਡੀ ਵਿੱਚ 18 ਸੀਟਾਂ ਹੁੰਦੀਆਂ ਵਾ, ਕਿਉਂਕਿ ਬਾਈ ਨੇ ਬਾਈ ਸੀਟ ਕੰਫਰਟੇਬਲ ਬਣਾਉਣ ਲਈ ਸੋਫਾ ਸੀਟ ਲਵਾਈ ਹੈ ਜਿਹੜੀ ਜ਼ਿਆਦਾ ਜਗ੍ਹਾ ਘੇਰਦੀ ਆ, ਤਾਂ ਕਰਕੇ 18 ਸੀਟਾਂ ਵਾਲੀ ਗੱਡੀ ਨੂੰ ਸਿਰਫ 12 ਸੀਟਾਂ ਹੀ ਪਈਆਂ। ਤੇ ਬਾਈ ਨੇ ਗੱਡੀ ਦਾ ਇੰਟੀਰੀਅਰ ਵੀ ਮੋਡੀਫਾਈ ਕਰਵਾਇਆ ਹੋਇਆ ਸੀਗਾ। ਬਾਈ ਕੁੱਲ ਮਿਲਾ ਕੇ ਗੱਲ ਇਹ ਵਾ, ਪੈਸਾ ਸਿੱਟ ਤਮਾਸ਼ਾ ਦੇਖ। ਤੇ ਲਓ ਵੀ ਬਾਈ ਫਾਈਨਲੀ ਵਾਪਸ ਜਾਣ ਲਈ ਫੋਨ ਆ ਚੁੱਕਾ ਵਾ। ਤੇ ਸਵੇਰੇ ਬਾਈ 7 ਵਜੇ ਪਹੁੰਚੇ ਸੀਗੇ ਤੇ 11 ਵਜੇ ਵਾਪਸ ਚੱਲੇ ਆ। ਤੇ ਬਾਈ ਸਵਾਰੀ ਨੇ ਭੇਵੇਂ ਵੀ ਜਾਣਾ ਸੀਗਾ, ਉਹ ਕਰਤਾ ਵਾ ਕੈਂਸਲ, ਉਹਦੀ ਵੀ ਵੈਸੇ ਵਿੱਚੇ ਗੱਲ ਹੋਈ ਪਈ ਸੀਗੀ। ਤੇ ਹੁਣ ਆਪਾਂ ਸਿੱਧਾ ਚੱਲੇ ਆ ਵਾਪਸ ਪਠਾਨਕੋਟ। ਤੇ ਬਾਈ 11 ਵਜੇ ਦੇ ਤੁਰੇ 2:30 ਵੱਜ ਚੁੱਕੇ ਸੀ ਤੇ ਗੱਡੀ ਮੁਸਤਫਾਬਾਦ ਰੋਕੀ ਆ, ਅੰਬਾਲੇ ਬੱਸ ਪਹੁੰਚਣ ਵਾਲੇ ਹੀ ਆ, ਕਿਉਂਕਿ ਸਵਾਰੀ ਨੂੰ ਲੱਗ ਚੁੱਕੀ ਸੀ ਭੁੱਖ, ਤਾਂ ਕਰਕੇ ਗੱਡੀ ਉਹਨਾਂ ਨੇ ਮੈਕਡੋਨਲਡ ਰੁਕਵਾਈ ਸੀ। ਤੇ ਨਾਲ ਲੱਗਦੇ ਹੱਥ ਆਪਾਂ ਵੀ ਪੈਪਸੀ ਨਾਲ ਇੱਕ ਇੱਕ ਬਰਗਰ ਝਟਕਾਤਾ ਵਾ। ਤੇ ਬਾਈ ਇਹ ਜਗ੍ਹਾ ਪਿੱਛੇ ਵਾਟਰ ਪਾਰਕ ਵੀ ਬਣੀ ਹੋਈ ਸੀ, ਮਤਲਬ ਚੰਗੇ ਪੈਸਾ ਲਾਇਆ ਹੋਇਆ ਸੀ। ਤੇ ਪਾਰਕ ਦਾ ਨਾਮ ਆ H2O fun, ਪਰ ਨਿਆਣੇ ਨਹੀਂ ਦਿਖ ਰਹੇ ਸੀ ਕਿਤੇ, ਤਾਂ ਕਰਕੇ ਸਪਾਈਡਰਮੈਨ ਨੂੰ ਕੋਈ ਕੰਮ ਨਹੀਂ ਸੀ, ਤਿਤਲੀਆਂ ਫੜਨ ਹੀ ਲੱਗ ਪਿਆ ਉਸਤਾਦ। ਤੇ ਬਰਗਰ ਵਗੈਰਾ ਖਾਣ ਤੋਂ ਬਾਅਦ ਬਾਹਰ ਆ ਕੇ ਸਵਾਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਵੀਡੀਓ ਬਣਾ ਲਈਏ, ਕਿਉਂਕਿ ਰੀਲ ਪਾਵਾਂਗੇ। ਤੇ ਬ੍ਰੇਕ 'ਚ ਤੁਹਾਨੂੰ ਦੱਸ ਦਈਏ, ਇਹ ਗੱਡੀ ਨੂੰ ਬੁੱਕ ਕਰਵਾਉਣ ਲਈ ਸਕਰੀਨ ਤੇ ਨੰਬਰ ਦਿੱਤਾ ਹੈ, ਤੁਸੀਂ ਸੰਪਰਕ ਕਰ ਸਕਦੇ ਆ। ਉੱਦਾਂ ਵੀ ਮੈਂ ਬੋਲ ਦਿੰਦਾ ਵਾ, 9872542040। ਬਹੁਤ ਜਾਇਜ਼ ਰੇਟ ਤੇ ਤੁਹਾਨੂੰ ਇਹ ਗੱਡੀ ਮਿਲ ਜੂਗੀ, ਬਾਕੀ ਟਰੈਵਲ ਵਗੈਰਾ ਵੀ ਮਿਲ ਜੂਗੀ, ਗੱਡੀ ਤਾਂ ਹਰੇਕ ਮਿਲ ਜੂਗੀ, ਤੁਸੀਂ ਸੰਪਰਕ ਕਰ ਲਿਓ। ਤੇ ਬ੍ਰੇਕ ਤੋਂ ਬਾਅਦ ਸਵਾਰੀ ਜੀ ਹੁਣੀ ਆਪਣੇ ਆ ਚੁੱਕੇ ਆ ਬਾਹਰ। ਤੇ ਲਗਭਗ 4 ਵਜੇ ਚੋਬਰ ਚੰਡੀਗੜ੍ਹ ਦੇ ਪੈਟਰੋਲ ਪੰਪ ਤੇ ਪਹੁੰਚ ਚੁੱਕੇ ਆ, ਕਿਉਂਕਿ ਗੱਡੀ 'ਚ ਡੀਜ਼ਲ ਭਰਾਉਣਾ ਸੀਗਾ ਰਾਣੀ ਸੁੰਦਰ ਆਪਣੀ 'ਚ। ਤੇ ਨਾਲ ਲੱਗਦੇ ਹੱਥ ਆਪਾਂ ਆਪਣਾ ਡੀਜ਼ਲ ਵੀ ਲੈ ਲਿਆ ਵਾ, ਮਤਲਬ ਪਾਣੀ ਦੀ ਬੋਤਲ। ਤੇ ਇਸ ਤੋਂ ਬਾਅਦ ਬਾਈ ਜੀ ਆਪਾਂ ਗੱਡੀ ਰੋਕੀ ਸੀ ਬਲਾਚੌਰ ਹੁਸ਼ਿਆਰਪੁਰ ਦੇ ਢਾਬੇ ਤੇ।
ਤੇ ਬਾਈ ਵੈਸੇ ਤੇ ਕਈ ਜਣਿਆਂ ਨੂੰ ਪਤਾ ਹੀ ਹੋਣਾ, ਪਰ ਫਿਰ ਵੀ ਦੱਸ ਦਈਏ, ਹੁਸ਼ਿਆਰਪੁਰ ਦੇ ਢਾਬੇ ਦਾ ਵੇਸਣ ਬਹੁਤ ਸਵਾਦ ਹੁੰਦਾ। ਕਈ ਤੇ ਸਪੈਸ਼ਲ ਇਹਨੂੰ ਹੀ ਖਾਣ ਲਈ ਰੁਕਦੇ ਵੇਸਣ ਨੂੰ। ਤੇ ਦੂਸਰਾ ਬਾਈ, ਇਹਨਾਂ ਦੀ ਆਹ ਬਿਲਡਿੰਗ ਸਪੈਸ਼ਲ ਵਾਸ਼ਰੂਮ ਨੂੰ ਹੀ ਡੈਡੀਕੇਟ ਕੀਤੀ ਹੋਈ ਆ ਇਹਨਾਂ ਨੇ। ਵੈਸੇ ਕੁੱਲ ਮਿਲਾ ਕੇ ਇਹ ਵਾ, ਢਾਬਿਆਂ ਨੂੰ ਚਲਾਉਣ ਲਈ ਵਾਸ਼ਰੂਮਾਂ ਦੀ ਬਹੁਤ ਵੱਡੀ ਭੂਮਿਕਾ ਆ। ਤੇ ਚਾਹ ਵਗੈਰਾ ਪੀ ਕੇ, ਵੇਸਣ ਖਾ ਕੇ ਆਪਾਂ ਵੀ ਰੈਡੀ ਹੋ ਚੁੱਕੇ ਆ ਤੇ ਹੁਣ ਸਿੱਧਾ ਰੋਕਣੀ ਆ ਗੱਡੀ ਪਠਾਨਕੋਟ ਜਾ ਕੇ। ਤੇ ਹਨੇਰਾ ਪੈਣਾ ਵੀ ਸ਼ੁਰੂ ਹੋ ਗਿਆ ਬਾਈ। ਤੇ ਲਓ ਵੀ ਬਾਈ, ਪਠਾਨਕੋਟ ਇੱਥੋਂ 5-7 ਮਿੰਟ ਦਾ ਰਸਤਾ ਹੀ ਆ ਤੇ ਸਵਾਰੀ ਨੂੰ ਲੱਗ ਚੁੱਕੀ ਸੀ ਭੁੱਖ, ਕਿਉਂਕਿ 10 ਵੱਜ ਚੁੱਕੇ ਸੀ। ਤਾਂ ਕਰਕੇ ਬਾਈ ਜੀ ਉਹਨਾਂ ਨੇ ਸਲਾਹ ਬਣਾਈ ਕਿ ਰਸਤੇ 'ਚ ਰੋਟੀ ਖਾ ਹੀ ਚੱਲਦੇ ਆ। ਤੇ ਬਾਈ ਜਿਹੜੇ ਏਰੀਏ 'ਚ ਅਸੀਂ ਇਸ ਵਕਤ ਖੜ੍ਹੇ ਆ, ਇਹ ਹਿਮਾਚਲ 'ਚ ਪੈਂਦਾ ਵਾ। ਤੇ ਆਹ ਮੈਪ ਤੇ ਤੁਸੀਂ ਦੇਖ ਸਕਦੇ ਆ, ਬਸ 5 ਕੁ ਮਿੰਟ ਲਈ ਗੱਡੀ ਹਿਮਾਚਲ ਰਹਿੰਦੀ ਆ, ਫੇਰ ਪੰਜਾਬ 'ਚ ਐਂਟਰ ਹੋ ਜਾਂਦੀ ਆ। ਤੇ ਇਹ ਚੀਜ਼ ਦਾ ਫਾਇਦਾ ਆਹ ਪੈਟਰੋਲ ਪੰਪ ਵਾਲੇ ਪੂਰਾ ਲੈ ਰਹੇ ਆ, ਕਿਉਂਕਿ ਹਿਮਾਚਲ 'ਚ 1-2 ਰੁਪਏ ਤੇਲ ਸਸਤਾ ਹੀ ਹੁੰਦਾ ਵਾ। ਤਾਂ ਕਰਕੇ ਬਾਈ ਪਠਾਨਕੋਟ ਤੋਂ ਜਲੰਧਰ ਜਿਹੜੀ ਵੀ ਗੱਡੀ ਚੱਲਦੀ ਆ, ਉਹ ਇਸੇ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਜਾਂਦੀ ਆ। ਤੇ ਕਈ ਵਾਰੀ ਇੰਨਾ ਰਸ਼ ਹੁੰਦਾ, ਅੱਧਾ ਅੱਧਾ ਘੰਟਾ ਵੀ ਤੁਹਾਨੂੰ ਟਾਈਮ ਲੱਗ ਸਕਦਾ ਵਾ। ਮਤਲਬ ਕੁੱਲ ਮਿਲਾ ਕੇ ਬਾਈ ਦੀਆਂ ਇਸ ਟਾਈਮ ਪੰਜੇ ਉਂਗਲਾਂ ਘਿਓ ਵਿੱਚ ਆ ਪੰਪ ਵਾਲੇ ਦੀਆਂ। ਤੇ ਗੱਲ ਕਰਦੇ ਆ ਜਿਹੜੇ ਢਾਬੇ ਅਸੀਂ ਰੁਕੇ ਸੀ, ਇਹ ਵੀ ਬਾਈ ਇੱਕ ਨੰਬਰ, ਇਹਨਾਂ ਦੀਆਂ ਐਟਮਾਂ ਬਹੁਤ ਸਵਾਦ ਸੀਗਾ, ਚਾਹ ਵੀ ਸਵਾਦ ਸੀਗੀ, ਰੋਟੀ ਵੀ ਸਵਾਦ ਸੀਗੀ। ਤੇ ਬਾਈ ਸਵਾਰੀ ਦਾ ਐਪਲ ਦਾ ਓਰੀਜਨਲ ਇੱਕ ਸਾਈਡ ਦਾ ਹੈੱਡਫੋਨ ਗਵਾਚ ਗਿਆ ਸੀਗਾ, ਉਹਨੂੰ ਲੱਭ ਰਹੇ ਹਾਂ ਅਸੀਂ। ਤੇ ਬਾਈ 10-15 ਮਿੰਟ ਲੱਭਦੇ ਰਹੇ ਪਰ ਨਹੀਂ ਲੱਭਾ। ਐਂਡ ਤੇ ਫਿਰ ਐਪ ਤੇ ਆਪਾਂ ਚੈੱਕ ਕੀਤਾ, ਉਹ ਜਾ ਕੇ ਨਿਕਲਿਆ ਇਹਨਾਂ ਦੇ ਬੈਗ ਵਿੱਚ ਹੀ। ਮਤਲਬ ਗੱਲਬਾਤ ਆ ਬਾਈ ਐਪਲ ਦੇ ਪ੍ਰੋਡਕਟ ਦੀ, ਮੰਨ ਗਏ, ਜੇ ਹੋਰ ਕੋਈ ਹੁੰਦਾ ਫੇਰ ਨਹੀਂ ਲੱਭਣਾ ਸੀਗਾ। ਤੇ ਲਓ ਵੀ ਬਾਈ, ਆਪਾਂ ਪਠਾਨਕੋਟ ਪਹੁੰਚ ਚੁੱਕੇ ਹਾਂ ਤਾਂ ਆਪਣਾ ਗੇੜਾ ਹੋ ਚੁੱਕਾ ਵਾ ਪੂਰਾ। ਤੇ ਬਾਈ ਸਵਾਰੀ ਦਾ ਸਮਾਨ ਵਗੈਰਾ ਸਾਰਾ ਉਤਾਰ ਕੇ ਇੱਕ ਵਾਰੀ ਮੈਂ ਕਿਹਾ ਮੈਂ ਵੀ ਚੈੱਕ ਕਰ ਲਵਾਂ, ਕੋਈ ਚੀਜ਼ ਰਹਿ ਤਾਂ ਨਹੀਂ ਗਈ, ਪਰ ਸਾਡੀ ਚੀਜ਼ ਹੀ ਹੈ ਨਹੀਂ ਸੀਗੀ, ਕਿਉਂਕਿ ਭੁਲੇਖੇ ਨਾਲ ਉਹ ਨਾਲ ਹੀ ਚਲ ਗਈ ਉਹਨਾਂ ਦੇ ਬੈਗਾਂ ਦੇ ਨਾਲ। ਚਲੋ ਪਤਾ ਲੱਗ ਗਿਆ ਟਾਈਮ ਨਾਲ, ਮਿਲ ਤੇ ਜਾਣੀ ਸੀ, ਪਰ ਪਠਾਨਕੋਟ ਕਿਹਨੇ ਆਉਣਾ ਸੀ ਇੰਨੀ ਦੂਰ, ਜਾਂ ਰਸਤੇ ਵਿੱਚ ਗੱਡੀ ਮੋੜਨੀ ਵੀ ਸਾਨੂੰ ਮਹਿੰਗੀ ਪੈਣੀ ਸੀਗੀ। ਤੇ ਫਿਰ ਜਾ ਕੇ ਆਪਣਾ ਬੈਗ ਲਿਆਂਦਾ ਤਾਂ ਹੁਣ ਵਾਪਸ ਚੱਲੇ ਆਂ ਆਪਣੇ ਹੋਮ ਟਾਊਨ ਨੂੰ। ਤੇ ਲਗਭਗ 2 ਘੰਟੇ ਡਰਾਈਵ ਕਰਨ ਤੋਂ ਬਾਅਦ ਅਸੀਂ ਜਲੰਧਰ ਪਹੁੰਚ ਗਏ ਸੀ। ਤੇ ਲਾਸਟ ਤੇ ਬਈ ਮੈਂ ਇਹੀ ਕਹਿਣਾ ਚਾਹੂੰਗਾ, ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਫੋਲੋ ਕਰ ਲਿਓ। ਤੇ ਜੇ ਤੁਸੀਂ ਅਰਬਾਨੀਆ ਗੱਡੀ ਬੁੱਕ ਕਰਾਉਣੀ ਹੈ, ਕਿਤੇ ਵੀ ਜਾਣਾ ਵਾ, ਕਿਸੇ ਟੂਰ ਤੇ ਜਾਣਾ ਵਾ, ਹਰਿਦੁਆਰ ਜਾਣਾ ਵਾ, ਤੇ ਸਕਰੀਨ ਤੇ ਨੰਬਰ ਦਿੱਤਾ ਹੈ, ਤੁਸੀਂ ਸੰਪਰਕ ਕਰ ਸਕਦੇ ਆ। ਤੇ ਬਾਈ ਨਾਲੇ ਜ਼ਰੂਰੀ ਸੂਚਨਾ ਇਹ ਹੈਗੀ, ਆਪਾਂ ਨਵਾਂ ਪੇਜ ਬਣਾਇਆ ਵਾ Doaba Cabs 1, ਤੇ ਹੁਣ ਸਾਰੀਆਂ ਲੌਂਗ ਵੀਡੀਓ ਮੈਂ ਇੱਥੇ ਹੀ ਅਪਲੋਡ ਕਰਿਆ ਕਰਨੀ ਆ। ਤੇ ਸੋ ਬੇਨਤੀ ਆ ਮਾੜੀ ਇਹ ਚੈਨਲ ਨੂੰ ਫੋਲੋ ਕਰ ਲਿਓ ਤੇ ਤੁਹਾਨੂੰ ਦਿਮਾਗ ਜ਼ਿਆਦਾ ਨਾ ਲਾਉਣਾ ਪਵੇ, ਤਾਂ ਕਰਕੇ ਮੈਂ ਇਹ ਵੀਡੀਓ ਨਾਲ ਕੋਲੈਬ ਕੀਤਾ ਹੋਇਆ ਵਾ ਉਹ ਚੈਨਲ ਨਾਲ, ਆਪਣੇ ਚੈਨਲ ਨਾਲ, ਮੇਨ ਚੈਨਲ ਨਾਲ। ਹੁਣ ਉਹੀ ਹੋ ਗਿਆ ਦੁਆਬਾ ਕੈਬ 1। ਬਾਕੀ ਬਾਈ ਜੀ ਇਹੀ ਬੇਨਤੀ ਆ, ਜਲਦੀ ਜਲਦੀ ਫੋਲੋ ਕਰ ਲਓ ਤਾਂ ਜੋ ਤੁਸੀਂ ਮੇਰੇ ਨਾਲ ਜੁੜੇ ਰਹੋ। ਬਾਕੀ ਸਤਿ ਸ੍ਰੀ ਅਕਾਲ ਆ, ਮਿਲਦੇ ਰਵਾਂਗੇ ਇੱਦਾਂ ਦੀਆਂ ਵੀਡੀਓ। ਧੰਨਵਾਦ। ਧੰਨਵਾਦ ਜੀ। ਓਕੇ, ਓਕੇ ਭਾਈ, ਓਕੇ, ਓਕੇ।
ਮਿਹਰਬਾਨੀ ਸਾਰੀ ਟੀਮ ਦੀ, ਬਹੁਤ ਬਹੁਤ ਮਿਹਰਬਾਨੀ। ਸਫ਼ਰ ਬਹੁਤ ਵਧੀਆ, ਬਹੁਤ ਵਧੀਆ ਸਫ਼ਰ, ਸਭ ਚੀਜ਼ ਬਹੁਤ ਅੱਛੀ।